ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ 30 ਸਤੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ 'ਚ ਕੁਝ ਅੱਜ ਵੀ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਕੱਲ੍ਹ ਵਾਂਗ ਹੀ ਮੌਸਮ ਅੱਜ ਵੀ ਰਹੇਗਾ। ਖਾਸ ਕਰਕੇ ਸਾਰੇ ਹੀ ਇਲਾਕਿਆਂ ਦੇ ਵਿੱਚ ਮੌਸਮ ਅੱਜ ਸਵੇਰ ਵੇਲੇ ਤੋਂ ਲੈ ਕੇ ਸ਼ਾਮ ਵੇਲੇ ਤੱਕ ਸਾਫ਼ ਬਣਿਆ ਰਹੇਗਾ। ਕਿਤੇ ਬੱਦਲਵਾਈ ਨਹੀਂ ਦਿਖਾਈ ਦੇਵੇਗੀ, ਕਿਤੇ ਹਲਕੀ ਫੁਲਕੀ ਯਾਨੀ ਕਿ ਹਲਕੇ ਹਲਕੇ ਬੱਦਲ ਲੰਘਦੇ ਹੋਏ ਦਿਖਾਈ ਦੇ ਸਕਦੇ ਹਨ। ਪੱਛੋਂ ਦੀ ਹਵਾ ਲਗਾਤਾਰ ਚੱਲਦੀ ਰਹੇਗੀ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਮੀਂਹਾਂ ਦੀ ਅਜੇ ਅਗਲੇ 5 ਤੋਂ 6 ਦਿਨ ਕੋਈ ਵੀ ਖਾਸ ਸੰਭਾਵਨਾ ਪੰਜਾਬ ਦੇ ਵਿੱਚ ਨਹੀਂ ਦਿਖਾਈ ਦੇ ਰਹੀ। ਅਗਲੇ 5-6 ਦਿਨ ਲਗਾਤਾਰ ਮੌਸਮ ਮੁੱਖ ਤੌਰ ਤੇ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਗਰਮੀ ਤੇ ਹੁੰਮਸ ਨਾਲ ਹੋ ਸਕਦਾ ਕਿ ਬਾਅਦ ਦੁਪਹਿਰ ਕਿਤੇ ਮਾੜਾ ਮੋਟਾ ਹੀਟ ਸੈੱਲ ਜਿਹਾ ਬਣ ਕੇ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਸਾਫ਼ ਹੀ ਰਹੇਗਾ ਸਾਰੇ ਹੀ ਪਾਸੇ। ਦੂਸਰੀ ਤਰਫ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਵੀ ਮੌਸਮ ਲਗਾਤਾਰ ਸਾਫ਼ ਬਣਿਆ ਹੋਇਆ ਹੈ, ਉੱਥੇ ਵੀ ਕਿਸੇ ਪ੍ਰਕਾਰ ਦੀ ਹਲਚਲ ਨਹੀਂ ਹੋ ਰਹੀ। ਉਸ ਤੋਂ ਇਲਾਵਾ ਰਾਤਾਂ ਦਾ ਟੈਂਪਰੇਚਰ ਲਗਾਤਾਰ ਘਟਣਾ ਸ਼ੁਰੂ ਹੋ ਚੁੱਕਾ ਹੈ ਹੁਣ।